ਸਤਿ ਸ਼੍ਰੀ ਅਕਾਲ। ਚੌਥੀ ਚਿੱਠੀ ਹੈ, ਤੁਹਾਡੇ ਕਸਬੇ ਵਿੱਚ ਦੋ ਪਹੀਆ ਵਾਹਨਾਂ ਦੀ ਮੰਗ ਦਿਨ ਬ ਦਿਨ ਵੱਧ ਰਹੀ ਹੈ, ਜਿਸ ਦੇ ਚੱਲਦਿਆਂ ਹੀਰੋ ਮੋਟਰਸ ਦਿੱਲੀ ਤੋਂ ਏਜੰਸੀ ਲੈਣ ਲਈ ਆਪਣੀ ਯੋਗਤਾ ਤੇ ਸਮਰੱਥਾ ਦੱਸਦੇ ਹੋਏ ਪੱਤਰ ਲਿਖੋ। ਸੋ ਹੀਰੋ ਮੋਟਰਜ਼ ਤੋਂ ਅਸੀਂ ਏਜੰਸੀ ਲੈਣੀ ਹੈ ਤੇ ਆਪਣੇ ਬਾਰੇ ਦੱਸਣਾ ਹੈ ਕਿ ਸਾਡੇ ਕੋਲ ਕੀ ਕੁਛ ਹੈ। ਸੋ ਸਭ ਤੋਂ ਪਹਿਲਾਂ ਪੇਜ ਦੇ ਰਾਈਟ ਹੈਂਡ ਸਾਈਡ ਲਿਖਾਂਗੇ ਪ੍ਰੀਖਿਆ ਭਵਨ, ਫਿਰ ਡਾਟ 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 ਸ਼ਹਿਰ, ਫਿਰ ਡਾਟ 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 ਮਿਤੀ। ਫਿਰ ਸੈਂਟਰ 'ਚ ਆ ਜਾਂਗੇ, ਉਸ ਤੋਂ ਹੇਠਲੀ ਲਾਈਨ 'ਚ ਇੱਥੇ ਲਿਖਾਂਗੇ ਹੀਰੋ ਮੋਟਰਜ਼ ਨੂੰ ਹੁਣ ਲਿਖਣੀ ਹੈ ਮੁੱਖ ਪ੍ਰਬੰਧਕ ਹੀਰੋ ਮੋਟਰਜ਼, ਬਸੰਤ ਵਿਹਾਰ, ਨਵੀਂ ਦਿੱਲੀ। ਚਾਰ ਚੀਜ਼ਾਂ ਆਉਣਗੀਆਂ। ਫਿਰ ਅਸੀਂ ਇੱਧਰਲੇ ਪਾਸੇ ਵਿਸ਼ਾ ਲਿਖ ਕੇ ਵਿਸ਼ਾ ਲਿਖਾਂਗੇ ਕਿ ਦੋ ਪਹੀਆ ਵਾਹਨਾਂ ਦੀ ਮੰਗ ਬਾਰੇ ਚਿੱਠੀ, ਠੀਕ ਹੈ ਜੀ, ਨਾ ਸੌਰੀ, ਦੋ ਪਹੀਆ ਵਾਹਨਾਂ ਦੀ ਏਜੰਸੀ ਲੈਣ ਬਾਰੇ ਚਿੱਠੀ। ਤੇ ਅੱਗੇ ਲਿਖਾਂਗੇ ਸ਼੍ਰੀਮਾਨ ਜੀ। ਹੁਣ ਅਸੀਂ ਇੱਥੇ ਉਹਨਾਂ ਨੂੰ ਦੱਸਣਾ ਸ਼ੁਰੂ ਕਰਾਂਗੇ ਕਿ ਸਾਡੇ ਕੋਲ ਕੀ ਕੁਝ ਹੈ। ਕਹਿੰਦੇ ਜੀ ਉਪਰੋਕਤ ਜਿਹੜਾ ਵਿਸ਼ਾ ਹੈ ਉਹਦੇ ਸੰਬੰਧ ਵਿੱਚ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚ ਤੁਹਾਡੀ ਕੰਪਨੀ ਦੇ ਦੋ ਪਹੀਆ ਵਾਹਨਾਂ ਦੀ ਮੰਗ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਤੇ ਮੈਂ ਇਹ ਸੋਚਿਆ ਕਿ ਮੈਂ ਤੁਹਾਡੀ ਕੰਪਨੀ ਦੀ ਏਜੰਸੀ ਲੈ ਲਵਾਂ ਤਾਂ ਕਿ ਇੱਥੇ ਉਹ ਵਾਹਨ ਜਿਹੜੇ ਨੇ, ਜਿਹੜੇ ਲੋਕਾਂ ਨੂੰ ਚਾਹੀਦੇ ਨੇ, ਉਹਨਾਂ ਨੂੰ ਮੁਹੱਈਆ ਕਰਾਏ ਜਾਣ। ਸੋ ਨੰਬਰ ਇੱਕ ਤੇ ਲਿਖ ਦਾਂਗੇ ਕਿ ਮੇਰੇ ਨਗਰ ਦੀ ਜਿਹੜੀ ਆਬਾਦੀ ਹੈ ਉਹ ਤਕਰੀਬਨ ਦਸ ਹਜ਼ਾਰ ਤੋਂ ਉੱਪਰ ਹੀ ਹੈ। ਨੰਬਰ ਦੋ ਤੇ ਮੇਰੇ ਨਗਰ ਦੇ ਵਿੱਚ ਦੋ ਪਹੀਆ ਵਾਹਨਾਂ ਦੀ ਕੋਈ ਵੀ ਏਜੰਸੀ ਨੇੜੇ ਤੇੜੇ ਨਹੀਂ ਹੈਗੀ। ਤੀਸਰੇ ਨੰਬਰ ਤੇ ਅਸੀਂ ਲਿਖਾਂਗੇ ਕਿ ਸੜਕ ਦੇ ਬਿਲਕੁਲ ਕਿਨਾਰੇ ਤੇ ਮੇਰੇ ਕੋਲ ਦੋ ਕਨਾਲ ਜ਼ਮੀਨ ਪਈ ਹੈ ਤੇ ਜਿਹਦੀ ਰਜਿਸਟਰੀ ਮੇਰੇ ਨਾਮ ਤੇ ਹੈ, ਤਾਂ ਕਿ ਉੱਥੇ ਮੈਂ ਏਜੰਸੀ ਖੋਲ੍ਹ ਸਕਦਾ। ਫਿਰ ਹੈ ਕਿ ਮੇਰੇ ਬਚਤ ਖਾਤੇ ਵਿੱਚ ਅੱਠ ਤੋਂ ਦਸ ਲੱਖ ਰੁਪਏ ਪਏ ਨੇ ਜਿਹੜੇ ਕਿ ਮੈਂ ਇਸ ਕੰਮ ਲਈ ਲਗਾ ਸਕਦਾ। ਹੁਣ ਅਸੀਂ ਲਿਖਣਾ ਕਿ ਸਾਡੇ ਕੋਲ ਡਿਗਰੀ ਕਿਹੜੀ ਹੈ। ਮੇਰੇ ਕੋਲ ਐਮ ਬੀ ਏ ਮਾਰਕੀਟਿੰਗ ਦੀ ਡਿਗਰੀ ਹੈ, ਜਿਸ ਕਰਕੇ ਮੈਂ ਲੋਕਾਂ ਨਾਲ ਵਧੀਆ ਤਰੀਕੇ ਨਾਲ ਗੱਲਬਾਤ ਕਰ ਸਕਦਾ ਤੇ ਉਹਨਾਂ ਨੂੰ ਉਹ ਸਭ ਮਤਲਬ ਅੱਛੇ ਤਰੀਕੇ ਨਾਲ ਉਹਨਾਂ ਨੂੰ ਅਟੈਂਡ ਕਰਕੇ ਸਾਰੀ ਗੱਲ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਸਕਦਾ। ਸੋ ਗਾਹਕਾਂ ਨਾਲ ਵਿਹਾਰ ਦੀ ਜਿਹੜੀ ਮੈਨੂੰ ਕੋਈ ਸਮੱਸਿਆ ਨਹੀਂ ਆਏਗੀ। ਹੁਣ ਅਸੀਂ ਪੁੱਛਣਾ ਕਿ ਤੁਸੀਂ ਕੀ ਚਾਹੁੰਦੇ ਹੋ। ਸੋ ਤੁਸੀਂ ਇਹ ਏਜੰਸੀ ਦੇਣ ਬਾਰੇ ਤੁਹਾਨੂੰ ਕੀ ਸਿਕਿਉਰਿਟੀ ਦੇਣੀ ਪਏਗੀ, ਕੀ ਕਾਗਜ਼ ਪੱਤਰ ਦੇਣੇ ਪੈਣਗੇ ਜਾਂ ਕੰਪਨੀ ਦੀਆਂ ਹੋਰ ਕੀ ਕੀ ਸ਼ਰਤਾਂ ਨੇ। ਤੁਸੀਂ ਮੇਰੇ ਬਾਰੇ ਛਾਣਬੀਣ ਕਰਨ ਤੋਂ ਬਾਅਦ ਇਹ ਚਿੱਠੀ ਮੈਨੂੰ ਛੇਤੀ ਭੇਜੋ ਕਿ ਮੈਂ ਤੁਹਾਨੂੰ ਕੀ ਕੀ ਪ੍ਰੋਵਾਈਡ ਕਰਨਾ ਹੈ, ਮੈਂ ਤੁਹਾਨੂੰ ਕੀ ਕੀ ਮੁਹੱਈਆ ਕਰਾਉਣਾ ਹੈ ਤੇ ਮੈਨੂੰ ਇਹ ਕੰਪਨੀ ਦੀ ਏਜੰਸੀ ਦੇਣ ਦੀ ਕਿਰਪਾਲਤਾ ਕੀਤੀ ਜਾਵੇ। ਆਪ ਜੀ ਦਾ ਹਿਤੂ ਧੰਨਵਾਦ ਲਿਖ ਦਾਂਗੇ ਥੱਲੇ, ਆਪ ਜੀ ਦਾ ਹਿਤੂ ਜਾਂ ਆਪ ਜੀ ਦਾ ਵਿਸ਼ਵਾਸ ਪਾਤਰ, ਦਾ ਨਹੀਂ ਸੌਰੀ ਦੀ, ਕਿਉਂਕਿ ਸੀ ਮੈਂ ਫੀਮੇਲ ਬਣ ਕੇ ਚਿੱਠੀ ਲਿਖ ਰਹੀ ਹਾਂ। ਸੋ ਆਪ ਜੀ ਦੀ ਵਿਸ਼ਵਾਸ ਪਾਤਰ, ਥੱਲੇ ਆਪਾਂ ਆਪਣਾ ਨਾਮ ਲਿਖ ਦੇਣਾ। ਠੀਕ ਹੈ ਜੀ। ਸੋ ਕਿਉਂਕਿ ਮੈਂ ਇੱਕ ਫੀਮੇਲ ਹਾਂ ਫੀਮੇਲ ਹਾਂ ਤਾਂ ਮੈਂ ਫੀਮੇਲ ਬਣ ਕੇ ਹੀ ਚਿੱਠੀ ਲਿਖਾਂਗੀ। ਜੇ ਕੋਈ ਮੇਲ ਪਰਸਨ ਲਿਖ ਰਿਹਾ ਤਾਂ ਫਿਰ ਉਹ ਮੇਲ ਬਣ ਕੇ ਲਿਖੇਗਾ। ਸੋ ਕਹਿਣ ਦਾ ਮਤਲਬ ਲਿਖਣ ਵੇਲੇ ਅਸੀਂ ਇਸ ਚੀਜ਼ ਦਾ ਧਿਆਨ ਰੱਖਣਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਅਸੀਂ ਚਿੱਠੀ ਦੇ ਵਿੱਚ ਲਿਖਣੀਆਂ ਨੇ, ਔਰ ਇਹੀ ਚਿੱਠੀ ਮੈਂ ਤੁਹਾਨੂੰ ਬੋਰਡ ਤੇ ਵੀ ਸਮਝਾਵਾਂਗੀ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਚਿੱਠੀ ਲਿਖਣੀ ਕਿੱਦਾਂ। ਠੀਕ, ਚਲੋ ਹੁਣ ਬੋਰਡ ਤੇ ਸਮਝਾਉਂਦੇ ਹਾਂ। ਹਾਂਜੀ, ਜਿਹੜੀ ਚਿੱਠੀ ਮੈਂ ਤੁਹਾਨੂੰ ਹੁਣੇ ਕਰਵਾਈ ਹੈ, ਮੈਂ ਤੁਹਾਨੂੰ ਬੋਰਡ ਤੇ ਵੀ ਦੱਸਣ ਲੱਗੀ ਹਾਂ ਕਿ ਕਿੱਦਾਂ ਕਰਨੀ ਹੈ ਚਿੱਠੀ। ਤੁਹਾਨੂੰ ਪਤਾ ਹੀ ਹੈ ਕਿ ਹੀਰੋ ਮੋਟਰਸ ਨੂੰ ਅਸੀਂ ਚਿੱਠੀ ਲਿਖਣੀ ਹੈ ਕਿ ਉਹ ਤੁਹਾਨੂੰ ਏਜੰਸੀ ਦੇ ਦੇਣ ਹੀਰੋ ਮੋਟਰਸ ਦੀ, ਤੇ ਤੁਸੀਂ ਆਪਣੇ ਇਲਾਕੇ ਦੇ ਵਿੱਚ ਦੋ ਪਹੀਆ ਵਾਹਨ ਜਿਹੜੇ ਆ ਉਹਨਾਂ ਦੇ ਉਹਨਾਂ ਦੀ ਏਜੰਸੀ ਲੈ ਕੇ ਉਹਨਾਂ ਨੂੰ ਸੇਲ ਕਰੋ। ਸੋ ਆਪਾਂ ਉਹਨਾਂ ਨੂੰ ਚਿੱਠੀ ਲਿਖਣੀ ਹੈ ਕਿ ਤੁਹਾਡੇ ਕੋਲ ਕੀ ਕੁਛ ਹੈ ਤੇ ਤੁਸੀਂ ਕੀ ਕੁਛ ਉਹਨਾਂ ਉਹ ਤੁਹਾਨੂੰ ਤੁਹਾਡੇ ਤੋਂ ਹੋਰ ਕੀ ਕੁਛ ਚਾਹੁੰਦੇ ਨੇ। ਸੋ ਆਪਾਂ ਉਹਨਾਂ ਨੂੰ ਆਪਣੀਆਂ ਕੋਲ ਜੋ ਕੁਝ ਸਾਡੇ ਕੋਲ ਆ ਉਹ ਦੱਸਣਾ ਤੇ ਉਹਨਾਂ ਤੋਂ ਅਸੀਂ ਪੁੱਛਣਾ ਹੈ ਕਿ ਉਹ ਕਿਸ ਤਰੀਕੇ ਨਾਲ ਤੁਹਾਨੂੰ ਏਜੰਸੀ ਜਿਹੜੀ ਹੈ ਉਹ ਦੇ ਸਕਦੇ ਨੇ। ਸੋ ਦੋ ਪਹੀਆਂ ਦੀ ਦੋ ਪਹੀਆ ਵਾਹਨਾਂ ਦੀ ਮੰਗ ਤੁਹਾਡੇ ਇਲਾਕੇ 'ਚ ਵੱਧ ਰਹੀ ਹੈ। ਸੋ ਹੀਰੋ ਮੋਟਰਸ ਤੋਂ ਏਜੰਸੀ ਲੈਣ ਬਾਰੇ ਚਿੱਠੀ ਹੈ। ਹੀਰੋ ਮੋਟਰਸ ਤੋਂ ਏਜੰਸੀ ਲੈਣ ਬਾਰੇ ਪੱਤਰ ਲਿਖਣਾ। ਠੀਕ ਹੈ, ਉਹੀ ਚੀਜ਼ ਪ੍ਰੀਖਿਆ ਭਵਨ ਲਿਖਾਂਗੇ ਕਿਉਂਕਿ ਅਸੀਂ ਪੇਪਰ ਦੇ ਵਿੱਚ ਪੱਤਰ ਲਿਖ ਰਹੇ ਹਾਂ। ਪ੍ਰੀਖਿਆ ਭਵਨ, ਫਿਰ ਅਸੀਂ ਡਾਟ ਡਾਟ ਪਾ ਕੇ ਲਿਖ ਦਿਆਂਗੇ ਸ਼ਹਿਰ, ਤੇ ਡਾਟ ਡਾਟ ਪਾ ਕੇ ਲਿਖ ਦਿਆਂਗੇ ਮਿਤੀ। ਇੱਥੇ ਅਸੀਂ ਕੀ ਲਿਖਣਾ? ਮੁੱਖ ਪ੍ਰਬੰਧਕ ਲਿਖਾਂਗੇ ਹੀਰੋ ਮੋਟਰਸ ਦਾ। ਜਿਵੇਂ ਮੈਨੇਜਰ ਲਿਖਦੇ ਹਾਂ, ਅਸੀਂ ਪੰਜਾਬੀ ਚ ਲਿਖ ਦਿਆਂਗੇ ਮੁੱਖ ਪ੍ਰਬੰਧਕ ਸਾਹਿਬ ਹੀਰੋ ਮੋਟਰਸ, ਤੇ ਕਿਹੜਾ ਲਿਖਣਾ ਹੈ? ਬਸੰਤ ਵਿਹਾਰ, ਨਵੀਂ ਦਿੱਲੀ। ਬਸੰਤ ਵਿਹਾਰ, ਨਵੀਂ ਦਿੱਲੀ। ਠੀਕ ਹੈ ਜੀ, ਇਹ ਹੋ ਗਿਆ ਐਡਰੈਸ ਜਿੱਥੇ ਅਸੀਂ ਚਿੱਠੀ ਪਾ ਰਹੇ ਹਾਂ। ਵਿਸ਼ਾ ਕੀ ਹੈ? ਦੋ ਪਹੀਆ ਵਾਹਨ ਦੀ ਏਜੰਸੀ ਲੈਣ ਬਾਰੇ। ਇੱਥੇ ਅਸੀਂ ਲਿਖ ਦਿਆਂਗੇ ਸ਼੍ਰੀਮਾਨ ਜੀ। ਇੱਥੇ ਹੁਣ ਅਸੀਂ ਕਹਿਣਾ ਕਿ ਉਪਰੋਕਤ ਵਿਸ਼ੇ ਦੇ ਸੰਬੰਧ, ਉਪਰੋਕਤ ਵਿਸ਼ਾ ਕਿਹੜਾ? ਦੋ ਪਹੀਆ ਵਾਹਨ ਲੈਣ ਦੀ ਏਜੰਸੀ। ਸੋ ਉਪਰੋਕਤ ਵਿਸ਼ੇ ਦੇ ਸੰਬੰਧ ਦੇ ਵਿੱਚ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਲਾਕੇ ਵਿੱਚ ਤੁਹਾਡੀ ਕੰਪਨੀ ਯਾਨੀ ਹੀਰੋ ਮੋਟਰਸ ਦੇ ਵਾਹਨਾਂ ਦੀ ਮੰਗ ਕਾਫੀ ਜ਼ਿਆਦਾ ਵੱਧ ਰਹੀ ਹੈ। ਇਸ ਕਰਕੇ ਮੈਂ ਸੋਚਦਾ ਹਾਂ ਕਿ ਇੱਥੇ ਹੀਰੋ ਮੋਟਰਸ ਦੀ ਏਜੰਸੀ ਖੋਲ੍ਹੀ ਜਾਵੇ। ਸੋ ਹੁਣ ਅਸੀਂ ਇਹ ਲਿਖਣਾ ਸਾਡੇ ਕੋਲ ਕੀ ਕੁਛ ਹੈ ਕਿ ਇੱਕ ਤਾਂ ਮੇਰੇ ਨਗਰ ਦੀ ਜਿਹੜੀ ਆਬਾਦੀ ਹੈ ਉਹ ਦਸ ਹਜ਼ਾਰ ਦੇ ਕਰੀਬ ਹੈ। ਦੂਸਰਾ, ਇੱਥੇ ਇਸ ਕਿਸਮ ਦੋ ਪਹੀਆ ਵਾਹਨ ਦੀ ਏਜੰਸੀ ਪਹਿਲਾਂ ਨਹੀਂ ਹੈਗੀ। ਲੋਕਾਂ ਦੀ ਡਿਮਾਂਡ ਬਹੁਤ ਹੈ ਪਰ ਏਜੰਸੀ ਇੱਥੇ ਪਹਿਲਾਂ ਹੈ ਨਹੀਂ। ਸੋ ਇਸ ਕਰਕੇ ਜਿੱਦਾਂ ਹੀ ਏਜੰਸੀ ਮਿਲੇਗੀ ਤਾਂ ਉਹਨਾਂ ਵਾਹਨਾਂ ਦੀ ਜਿਹੜੀ ਵਿਕਰੀ ਹੈ ਫਟਾਫਟ ਹੋ ਜਾਏਗੀ। ਦੂਸਰਾ ਕਿ ਮੇਰੇ ਕੋਲ ਸੜਕ ਦੇ ਨਾਲ ਲੱਗਦੀ ਦੋ ਕਨਾਲ ਜ਼ਮੀਨ ਹੈਗੀ ਹੈ ਜਿੱਥੇ ਮੈਂ ਏਜੰਸੀ ਖੋਲ੍ਹਣੀ ਹੈ, ਕਿਉਂਕਿ ਉੱਥੇ ਫਿਰ ਉਹ ਵਾਹਨ ਖੜ੍ਹੇ ਵੀ ਕਰਨੇ ਪੈਂਦੇ ਨਾ, ਤਾਂ ਹੀ ਲੋਕੀ ਖਰੀਦਣ ਆਉਣਗੇ। ਸੋ ਦੋ ਕਨਾਲ ਦੀ ਮੇਰੇ ਕੋਲ ਜ਼ਮੀਨ ਹੈਗੀ ਹੈ ਜਿਹੜੀ ਜਿਹਦੀ ਜਿਹੜੀ ਹੈ ਜਿਹੜੇ ਕਾਗਜ਼ ਪੱਤਰ ਮੇਰੇ ਨਾਮ ਤੇ ਨੇ, ਯਾਨੀ ਜਿਹਦੀ ਰਜਿਸਟਰੀ ਮੇਰੇ ਨਾਮ ਤੇ ਹੈ। ਸੋ ਮੇਰੇ ਕੋਲ ਬਚਤ ਖਾਤੇ ਦੇ ਵਿੱਚ ਵੀ ਅੱਠ ਦਸ ਲੱਖ ਰੁਪਇਆ ਹੈਗਾ ਜਿਹੜਾ ਮੈਂ ਇਸ ਕੰਮ ਤੇ ਲਗਾ ਸਕਦਾ। ਮੇਰੀ ਵਿੱਦਿਅਕ ਯੋਗਤਾ ਵੀ ਐਮ ਬੀ ਏ ਮਾਰਕੀਟਿੰਗ ਹੈ, ਸੋ ਮੈਨੂੰ ਗਾਹਕਾਂ ਨਾਲ ਗੱਲਬਾਤ ਕਰਨੀ ਵੀ ਵਧੀਆ ਆਉਂਦੀ ਹੈ, ਮੈਂ ਸਾਰੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਮਝਾ ਰਿਹਾ ਸਮਝਾ ਸਕਦਾ। ਸੋ ਇੱਦਾਂ ਦੀ ਮੈਨੂੰ ਕੋਈ ਵੀ ਸਮੱਸਿਆ ਜਿਹੜੀ ਉਹ ਨਹੀਂ ਆ ਸਕਦੀ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਏਜੰਸੀ ਦੇਣ ਵਾਸਤੇ ਮੈਂ ਤੁਹਾਨੂੰ ਕਿੱਦਾਂ ਕੀ ਸਿਕਿਉਰਿਟੀ ਜਮ੍ਹਾਂ ਕਰਾਉਣੀ ਹੈ ਜਾਂ ਕਿਹੜੇ ਕਾਗਜ਼ ਜਮ੍ਹਾਂ ਕਰਾਉਣੇ ਆ ਜਾਂ ਕੰਪਨੀ ਦੀਆਂ ਕੀ ਕੀ ਸ਼ਰਤਾਂ ਨੇ, ਤੁਸੀਂ ਮੈਨੂੰ ਇਹ ਸਭ ਜਾਣਕਾਰੀ ਦਿਓ ਤੇ ਕਿਰਪਾ ਕਰਕੇ ਤੁਸੀਂ ਜਿਹੜੀ ਛਾਣਬੀਣ ਕਰਨੀ ਹੈ ਉਹ ਛਾਣਬੀਣ ਕਰਨ ਉਪਰੰਤ ਮੈਨੂੰ ਏਜੰਸੀ ਦੇਣ ਦੀ ਕਿਰਪਾਲਤਾ ਕੀਤੀ ਜਾਵੇ। ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਆਪ ਜੀ ਦਾ ਹਿੱਤੂ, ਅੱਗੇ ਤੁਹਾਡਾ ਨਾਮ ਤੇ ਤੁਹਾਡਾ ਪਤਾ। ਠੀਕ ਹੈ ਜੀ, ਇਹ ਸਾਰਾ ਸਾਡਾ ਇੱਥੇ ਆ ਜਾਣੀਆਂ ਨੇ ਜਿਹੜੇ ਅਸੀਂ ਪੁਆਇੰਟ ਬਣਾ ਕੇ ਲਿਖਣੇ ਨੇ ਕਿ ਆ ਵੀ ਹੈ ਮੇਰੇ ਕੋਲ, ਆ ਵੀ ਹੈ ਮੇਰੇ ਕੋਲ, ਜ਼ਮੀਨ ਵੀ ਹੈ, ਇੰਨਾ ਪੈਸਾ ਵੀ ਹੈ, ਜ਼ਮੀਨ ਸੜਕ ਨਾਲ ਲੱਗਦੀ ਹੈ, ਆ ਮੇਰੇ ਕੋਲ ਡਿਗਰੀ ਹੈ ਐਮ ਬੀ ਏ ਦੀ ਮਾਰਕੀਟਿੰਗ ਦੀ, ਲੋਕਾਂ ਨਾਲ ਗੱਲਬਾਤ ਕਰਨੀ ਵਧੀਆ ਆਉਂਦੀ ਹੈ, ਤਾਂ ਇੱਥੇ ਹੋਰ ਕੋਈ ਏਜੰਸੀ ਹੈ ਨਹੀਂ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਸੀਂ ਇੱਥੇ ਲਿਖ ਦੇਣੀਆਂ ਨੇ। ਸੋ ਥੱਲੇ ਅਸੀਂ ਲਿਖ ਦਿਆਂਗੇ ਧੰਨਵਾਦ, ਧੰਨਵਾਦੀ ਹੋਵਾਂਗਾ ਜਾਂ ਧੰਨਵਾਦ ਸਹਿਤ ਧੰਨਵਾਦੀ ਹੋਵਾਂਗਾ। ਫਿਰ ਆਪ ਜੀ ਦਾ ਵਿਸ਼ਵਾਸ ਪਾਤਰ ਲਿਖ ਸਕਦੇ ਹਾਂ, ਵਿਸ਼ਵਾਸ ਪਾਤਰ, ਇੱਥੇ ਤੁਹਾਡਾ ਨਾਮ, ਤੁਹਾਡਾ ਐਡਰੈਸ ਇੱਥੇ ਨਹੀਂ। ਇਹ ਹੈ ਤੁਹਾਡੀ ਚਿੱਠੀ ਕਿ ਤੁਹਾਡੇ ਇਲਾਕੇ ਦੇ ਵਿੱਚ ਦੋ ਪਹੀਆ ਵਾਹਨਾਂ ਦੀ ਜਿਹੜੀ ਮੰਗ ਹੈ ਵੱਧ ਰਹੀ ਹੈ ਤੇ ਤੁਸੀਂ ਹੀਰੋ ਮੋਟਰਸ ਤੋਂ ਏਜੰਸੀ ਲੈਣੀ ਹੈ, ਤੁਸੀਂ ਉਹਨਾਂ ਨੂੰ ਚਿੱਠੀ ਲਿਖਣੀ। ਇਹ ਹੈ ਤੁਹਾਡੀ ਚਿੱਠੀ। ਠੀਕ ਹੈ ਜੀ, ਉਮੀਦ ਹੈ ਸਮਝ ਲੱਗ ਗਈ ਹੋਏਗੀ। ਜੇ ਕੁਛ ਨਾ ਸਮਝ ਲੱਗੀ ਹੋਵੇ ਤਾਂ ਪੁੱਛ ਲੈਣਾ, ਮੈਸੇਜ ਕਰ ਦੇਣਾ। ਸਤਿ ਸ਼੍ਰੀ ਅਕਾਲ।